ਇਹੋ ਜਿਹਾ ਮੁੱਖ ਮੰਤਰੀ ਪੰਜਾਬ ਦੇ ਵਿੱਚ, ਅਸੀਂ ਫਤਿਹਗੜ੍ਹ ਦੀ ਧਰਤੀ ਤੋਂ ਇਹ ਅਰਦਾਸ ਕਰਦੇ ਹਾਂ ਕਿ ਇਹੋ ਜਿਹਾ ਘਟੀਆ ਮੁੱਖ ਮੰਤਰੀ ਦੁਬਾਰਾ ਪੰਜਾਬ ਦੇ ਵਿੱਚ ਕਦੇ ਪੈਦਾ ਨਾ ਹੋਵੇ। ਭਗਵੰਤ ਮਾਨ ਆਮ ਤੋਂ ਖਾਸ ਵਿਖਾਈ ਦਿੰਦਾ ਲੋਕਾਂ ਨੂੰ ਆਮ। ਇਹ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਐਡੇ ਐਡੇ ਕਾਫਲੇ ਸਿਕਿਉਰਟੀਆਂ ਦੇ ਲੈ ਕੇ ਤੁਰਦੇ ਆ, ਜੇ ਇਹਨਾਂ ਨੂੰ ਡਰ ਆ ਤੇ ਘਰੇ ਬਹਿ ਜਾਵੇ। ਅੱਜ ਦੇ ਇਤਿਹਾਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਸਾਰੇ ਮੁੱਖ ਮੰਤਰੀਆਂ ਨਾਲੋਂ ਸਿਕਿਉਰਿਟੀ ਜ਼ਿਆਦਾ, ਆਪਦੇ ਘਰ ਦੀ ਨੂੰ ਸਿਕਿਉਰਿਟੀ, ਆਪਦੀ ਮਾਂ ਨੂੰ ਸਿਕਿਉਰਿਟੀ, ਆਪਦੇ ਜੀਜੇ ਨੂੰ ਸਿਕਿਉਰਿਟੀ, ਆਪਦੀ ਭੈਣ ਨੂੰ ਸਿਕਿਉਰਿਟੀ, ਤੇ ਤੀਜਾ ਜਿਹੜਾ ਇਹਨਾਂ ਦਾ ਨਾ ਸੱਦੀ ਨਾ ਸਦਾਈ ਜਿਹੜਾ ਦਿੱਲੀ ਵਾਲਾ ਅਰਵਿੰਦਰ ਕੇਜਰੀਵਾਲ ਵਾਲਾ, ਉਹਨੂੰ ਵੱਖਰੀ ਸਿਕਿਉਰਿਟੀ। ਪੰਜਾਬ ਦੇ ਪੈਸਾ ਜਿਹੜਾ, ਪੰਜਾਬ ਦਾ ਪੈਸਾ ਸਿਕਿਉਰਟੀਆਂ ਦੇ ਵਿੱਚ ਹੀ ਬਰਬਾਦ ਕਰ ਰਿਹਾ। ਇੱਥੋਂ ਪਤਾ ਲੱਗਦਾ ਕਿ ਆਮ ਤੋਂ ਖਾਸ ਬਣਿਆ ਮੁੱਖ ਮੰਤਰੀ ਆ ਜਿਹੜਾ ਭਗਵੰਤ ਮਾਨ। ਪੰਜਾਬ ਸਰਕਾਰ ਆ ਜਿਹੜੀ ਬਿਲਕੁਲ ਅੱਜ ਕਾਰਪੋਰੇਟ ਘਰਾਣਿਆਂ ਦੀ ਝੋਲੀ ਦੇ ਵਿੱਚ ਬੈਠੀ ਆ, ਜਿਹੜੀ ਸਾਫ਼ ਦਿਖਾਈ ਦੇ ਰਹੀ ਆ, ਕਿਉਂਕਿ ਇਹ ਸਰਕਾਰ ਪੰਜਾਬ ਦੇ ਕਿਸਾਨਾਂ ਨੂੰ ਉਜਾੜਨ ਦੇ ਲਈ ਪੱਬਾਂ ਭਾਰ ਹੋ ਚੁੱਕੀ ਆ। ਉਹਦੇ ਵਿੱਚੋਂ ਹੀ ਆ ਅੱਜ ਦਾ ਜਿਹੜਾ ਸਾਨੂੰ ਦਿਸ ਰਿਹਾ, ਥਾਂ ਥਾਂ ਤੇ ਨਾਕੇ ਲਾ ਕੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ।
ਮੁੱਖ ਮੰਤਰੀ ਵੱਲੋਂ ਕੱਲ ਮੀਟਿੰਗ ਕੀਤੀ ਗਈ ਸੀ, ਕਿਵੇਂ ਦਾ ਰਵੱਈਆ ਰਿਹਾ ਕੱਲ ਮੀਟਿੰਗ ਦੇ ਵਿੱਚ?
ਬਹੁਤ ਘਟੀਆ ਰਵੱਈਆ ਰਿਹਾ। ਅੱਜ ਤੱਕ ਪੰਜਾਬ ਦੇ ਵਿੱਚ ਇਹੋ ਜਿਹਾ ਇੱਕ ਵੀ ਮੁੱਖ ਮੰਤਰੀ ਨਹੀਂ ਵੇਖਿਆਗਾ ਜਿਹਨੂੰ ਗੱਲ ਕਰਨ ਦਾ ਹੀ ਸਲੀਕਾ ਨਹੀਂ ਹੈਗਾ। ਸਾਡੇ ਕਿਸਾਨ ਸੰਯੁਕਤ ਮੋਰਚੇ ਦੇ ਇਹੋ ਜਿਹੇ ਆਗੂ ਉਸ ਮੀਟਿੰਗ ਦੇ ਵਿੱਚ ਬੈਠੇ ਸੀ ਜਿਨ੍ਹਾਂ ਨੇ 35 35 40 40 ਸਾਲ ਪੰਜਾਬ ਦੇ ਲਈ, ਕਿਸਾਨੀ ਦੇ ਲਈ ਲਾਤੇ, ਜਿਨ੍ਹਾਂ ਨੂੰ ਕਿਸਾਨ ਦੀ ਜੜ ਦਾ ਪਤਾ ਕਿ ਕਿਸਾਨ ਕਿਵੇਂ ਖੁਸ਼ਹਾਲ ਹੋ ਸਕਦਾ, ਉਹਨਾਂ ਦੇ ਨਾਲ ਇਹੋ ਜਿਹੇ ਰਵੱਈਏ ਦੇ ਨਾਲ ਗੱਲ ਕਰਨੀ ਇਹ ਬਹੁਤ ਮੰਦਭਾਗੀ ਆ ਪੰਜਾਬ ਦੇ ਲੋਕਾਂ ਲਈ, ਪੰਜਾਬ ਦੀ ਕਿਸਾਨੀ ਲਈ।
ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਏ ਸੀ, ਉਹਨਾਂ ਨੇ ਕਿਹਾ ਸੀ ਕਿ ਕਿਸੇ ਨੂੰ ਧਰਨੇ ਤੇ ਨਹੀਂ ਬੈਠਣ ਦਿੱਤਾ ਜਾਊਗਾ ਤੇ ਪੰਜਾਬ ਦੇ ਪਾਣੀਆਂ ਦੀ ਰਾਖੀ ਕੀਤੀ ਜਾਊਗੀ ਤੇ ਪੰਜਾਬੀਅਤ ਦੀ ਰਾਖੀ ਕੀਤੀ ਜਾਊਗੀ ਤੇ ਕਿਸਾਨਾਂ ਦੇ ਲੋਕਾਂ ਦਾ ਆਰਥਿਕ ਪੱਧਰ ਉੱਚਾ ਚੁੱਕਿਆ ਜਾਊਗਾ। ਅੱਜ ਕੀ ਕਹਿਣਾ, ਅੱਜ ਦੂਜੇ ਪਾਸੇ ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਉਹ ਜਿਹੜੇ ਵਾਅਦੇ ਸੀਗੇ ਉਹ ਭਗਵੰਤ ਮਾਨ ਸਿਉਂ ਦੇ ਸੀਗੇ, ਉਦੋਂ ਮਾਸਟਰ ਮਹਿੰਦਰ ਦੇ ਮੁੰਡੇ ਦੇ ਵਾਅਦੇ ਸੀ। ਅੱਜ ਉਹ ਮਾਸਟਰ ਮਹਿੰਦਰ ਦਾ ਮੁੰਡਾ ਨਹੀਂ ਰਹਿ ਗਿਆ ਜਦੋਂ ਮੁੱਖ ਮੰਤਰੀ ਬਣ ਗਿਆ। ਉਹ ਅੱਜ ਮੁੰਡਾ ਰਹਿ ਗਿਆ ਕਾਰਪੋਰੇਟ ਘਰਾਣਿਆਂ ਦਾ, ਉਹਨਾਂ ਦਾ ਦਲਾਲ ਬਣ ਗਿਆ। ਉਹਨਾਂ ਦਾ ਦਲਾਲ ਬਣ ਕੇ, ਕਾਰਪੋਰੇਟ ਘਰਾਣਿਆਂ ਦਾ ਪੁੱਤ ਬਣ ਕੇ ਉਹਨਾਂ ਨੂੰ ਕਮਾਈ ਕਰਕੇ ਦੇ ਰਿਹਾ। ਅੱਜ ਉਹਨਾਂ ਨੂੰ ਕਿਸਾਨ ਆ ਜਿਹੜਾ ਉਹਨਾਂ ਨੂੰ ਦਿਖ ਰਿਹਾ, ਕਿਸਾਨ ਅੱਤਵਾਦੀ ਦਿਸ ਰਿਹਾ, ਕਿਸਾਨ ਵੱਖਵਾਦੀ ਦਿਖ ਰਿਹਾ। ਇਸ ਕਰਕੇ ਉਹ ਮੰਗਾਂ ਜਿਹੜੀਆਂ ਪਹਿਲਾਂ ਗੱਲ ਕਰਦਾ ਸੀ, ਅੱਜ ਉਹਨਾਂ ਮੰਗਾਂ ਦੇ ਉੱਤੋਂ ਉਹਦਾ ਸਿਰ ਉੱਤੇ ਉੱਠ ਚੁੱਕਾ।
ਅੱਜ ਦੇ ਟਾਈਮ ਜਿਹੜੀ ਭਗਵੰਤ ਮਾਨ ਸਰਕਾਰ ਆ, ਜਿਵੇਂ ਪਹਿਲਾਂ ਕਿਸਾਨਾਂ ਨੇ ਕਿਹਾ ਸੀ ਕਿ ਇਹ ਭਾਜਪਾ ਦੀ ਬੀ ਟੀਮ ਆ, ਇਹ ਅੱਜ ਭਾਜਪਾ ਦੀ ਬੀ ਟੀਮ ਬਣ ਕੇ ਸਾਬਤ ਹੋ ਰਹੀ ਹੈ। ਜਿਵੇਂ ਸਾਡੇ ਪੂਰੇ ਸਵਾ ਸਾਲ ਤੋਂ ਸਾਡੇ ਖਨੌਰੀ ਬਾਰਡਰ ਤੇ ਸਾਡੇ ਦੂਜੀਆਂ ਐਸਕੇਐਮ ਧਰਨੇ ਚੱਲ ਰਹੇ ਆ, ਉਹਨਾਂ ਨੂੰ ਹਰਿਆਣੇ ਦੀ ਬੀਜੇਪੀ ਸਰਕਾਰ ਅੱਗੇ ਲੰਘਣ ਨਹੀਂ ਦੇ ਰਹੀ ਕਿ ਅੱਗੇ ਜਾ ਕੇ ਮੋਦੀ ਹਕੂਮਤ ਉਹਨਾਂ ਨੂੰ ਰੋਕਦੀ, ਉਹਨਾਂ ਦੇ ਉੱਤੇ ਪਾਣੀ ਦੀਆਂ ਬੁਛਾੜਾਂ, ਉਹਨਾਂ ਤੇ ਗੋਲੀਆਂ ਚਲਾਈਆਂ ਤੱਕ ਚਲਾਈਆਂ ਜਾਂਦੀਆਂ, ਸਾਡੇ ਕਿਸਾਨ ਤੱਕ ਮਾਰੇ ਜਾਂਦੇ ਆ। ਉਹੀ ਰਵੱਈਆ ਅੱਜ ਭਗਵੰਤ ਮਾਨ ਦਾ ਪੰਜਾਬ 'ਚ ਪੰਜਾਬ ਦੇ ਲੋਕਾਂ ਪ੍ਰਤੀ ਅਪਣਾਇਆ ਹੋਇਆ ਵਾ।
ਤੁਸੀਂ ਕਿਵੇਂ ਐਡਾ ਐਡਾ ਵੱਡਾ ਦੋਸ਼ ਲਾ ਰਹੇ ਕਿ ਕਰਪਟ ਨੇ? ਉਹ ਤਾਂ ਕਹਿ ਰਹੇ ਕਿ ਮੈਂ ਕੱਲ ਉਹਨਾਂ ਦਾ ਬਿਆਨ ਸੁਣਿਆ ਨਾ ਤੁਸੀਂ, ਕਹਿੰਦੇ 1 ਰੁਪਈਆ ਨਹੀਂ ਮੈਂ ਰਿਸ਼ਵਤ ਦਾ ਖਾਧਾ। ਤੁਸੀਂ ਕਿਵੇਂ ਦੇਖਦੇ ਹੋ?
ਤੇ ਉਹਦੇ ਐਮਐਲਏ 50 50 55 55 ਲੱਖ ਰੁਪਈਏ ਦੇ ਵਿੱਚ ਜਿਹੜੀਆਂ ਟਰੱਕ ਯੂਨੀਅਨ ਦੀਆਂ ਪ੍ਰਧਾਨਗੀਆਂ ਵੇਚ ਰਹੇ ਆ, ਤੇ ਐਦੂੰ ਉੱਤੇ ਹੋਰ ਉਹਦੇ ਉੱਤੇ ਕੀ ਦੋਸ਼ ਲਾ ਦਈਏ, ਜਿਹਦੇ ਐਮਐਲਏ ਲੱਖਾਂ ਰੁਪਈਆ ਦੇ ਵਿੱਚ ਛੋਟੀਆਂ ਜਿਹੀਆਂ ਯੂਨੀਅਨਾਂ ਦੇ ਵਿੱਚੋਂ ਜਿਨ੍ਹਾਂ ਦੇ ਇੱਕ ਇੱਕ ਦੋ ਦੋ ਟਰੱਕ ਪਾਏ ਲੋਕਾਂ ਦਾ, ਜਿਨ੍ਹਾਂ ਦੇ ਗੁਜ਼ਾਰੇ ਜੋਗਾ ਚੁੱਲ੍ਹਾ ਚੱਲਦਾ। ਤੇ ਭਗਵੰਤ ਮਾਨ ਇਹ ਕਹਿੰਦਾ ਹੁੰਦਾ ਸੀ ਅਸੀਂ ਚੁੱਲ੍ਹੇ ਬੁਝੇ ਹੋਇਆਂ ਦੇ ਵਿੱਚ ਅੱਗ ਜਗਾਵਾਂਗੇ, ਅੱਜ ਜਗਦੇ ਚੁੱਲ੍ਹਿਆਂ ਦੇ ਵਿੱਚ ਪਾਣੀ ਪਾ ਰਿਹਾ ਹੈ ਭਗਵੰਤ ਮਾਨ।
ਭਗਵੰਤ ਮਾਨ ਲੋਕਾਂ ਨੂੰ ਮਾਰਨਾ ਚਾਹੁੰਦਾ, ਕੁਚਲਣਾ ਚਾਹੁੰਦਾ। ਅੱਜ ਭਗਵੰਤ ਮਾਨ ਪੂਰੇ ਹੰਕਾਰ ਦੇ ਵਿੱਚ ਆ। ਉਹ ਕਹਿੰਦਾ ਜੇ ਤੁਹਾਡੀ ਹਿੰਮਤ ਚੰਡੀਗੜ੍ਹ ਵੜ ਕੇ ਦਿਖਾਓ। ਅਸੀਂ ਅੱਜ ਚੰਡੀਗੜ੍ਹ ਜਾਣ ਦੀ ਤਿਆਰੀਆਂ ਅਸੀਂ ਪਿੰਡੋਂ ਪਿੰਡੀ ਵੱਢ ਕੇ ਤੁਰੇ ਆ। ਅਸੀਂ ਆਪਣੇ ਮੋਗੇ ਜ਼ਿਲ੍ਹੇ ਤੁਰ ਕੇ ਫਤਿਹਗੜ੍ਹ ਸਾਹਿਬ ਤੱਕ ਆ ਗਏ। ਅਸੀਂ ਆਪਣੀਆਂ ਮਗਰੇ ਟੀਮਾਂ ਦੀ ਵੇਟ ਕਰ ਰਹੇ ਹਾਂ। ਸਾਡੀਆਂ ਮਗਰੇ ਟੀਮਾਂ ਜਿਵੇਂ ਜਿਵੇਂ ਚਾਲੇ ਪਾਏ ਵੇ, ਰਾਤ ਦੇ ਸਾਥੀ ਤੁਰੇ ਵੇ ਆ, ਸਾਰੇ ਪੜਾਅ ਦਾ ਪੜਾਅ ਇੱਕ ਥਾਂ ਇਕੱਠੇ ਹੋਵਾਂਗੇ। ਅਸੀਂ ਇਕੱਠੇ ਹੋ ਕੇ ਚੰਡੀਗੜ੍ਹ ਜਾਣਾ ਪ੍ਰੋਗਰਾਮ ਆ। ਜੇ ਸਾਡਾ ਐਸਕੇਐਮ ਕਹੂਗਾ ਵੀ ਚੰਡੀਗੜ੍ਹ ਅੱਗੇ ਜਾਣਾ ਤਾਂ ਉੱਥੇ ਅਸੀਂ ਜਾਵਾਂਗੇ। ਫਿਲਹਾਲ ਜਿਹੜੇ ਪ੍ਰੋਗਰਾਮ ਇਹ ਲੱਗ ਰਹੇ ਆ, ਸਰਕਾਰ ਦਾ ਰਵੱਈਆ ਬਹੁਤ ਮਾੜਾ ਹੈ। ਪੂਰੇ ਪੂਰੇ ਅਮਿਤ ਸ਼ਾਹ ਦੀ ਸ਼ਹਿ ਦੇ ਉੱਪਰ ਬੀਜੇਪੀ ਦੇ ਰਾਹ ਤੇ ਭਗਵੰਤ ਮਾਨ ਤੁਰਿਆ ਹੋਇਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਕਿਸਾਨਾਂ ਵੱਲੋਂ ਚੰਡੀਗੜ੍ਹ ਲਈ ਕੂਚ ਕੀਤਾ ਗਿਆ ਸੀ। ਮੋਗੇ ਤੋਂ ਕਿਰਤੀ ਕਿਸਾਨ ਯੂਨੀਅਨ ਦੀ ਜਿਹੜੀ ਜਥੇਬੰਦੀ ਆ ਉਹ ਚੰਡੀਗੜ੍ਹ ਜਾ ਰਹੀ ਸੀ, ਤਾਂ ਜਦੋਂ ਉਹ ਫਤਿਹਗੜ੍ਹ ਸਾਹਿਬ ਪਹੁੰਚੇ ਤਾਂ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਦੀ ਪੁਲਿਸ ਵੱਲੋਂ ਇੱਥੇ ਕੈਪਚਰ ਕਰ ਲਿਆ ਗਿਆ ਤੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਪੁਲਿਸ ਵੱਲੋਂ ਜਿਹੜਾ ਕਿ ਕਿਸਾਨਾਂ ਨੂੰ ਰੋਕਿਆ ਗਿਆ, ਦੂਜੇ ਪਾਸੇ ਗੱਲਬਾਤ ਵੀ ਕਰਾਂਗੇ, ਕਿਸਾਨ ਜਥੇਬੰਦੀ ਦੇ ਨੁਮਾਇੰਦਿਆਂ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ ਕਿ ਕੀ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਜਾਇਜ਼ ਮੰਗਾਂ ਨੇ, ਸਰਕਾਰ ਵੱਲੋਂ ਕਿਉਂ ਨਹੀਂ ਹੱਲ ਕੀਤੀਆਂ ਜਾ ਰਹੀਆਂ ਤੇ ਮੁੱਖ ਮੰਤਰੀ ਦੇ ਸਰਕਾਰ ਦਾ ਜਿਹੜਾ ਕਿ ਪੰਜਾਬ ਸਰਕਾਰ ਦਾ ਕਿਵੇਂ ਦਾ ਰਵੱਈਆ ਰਿਹਾ। ਵੀਰ ਜੀ, ਕੀ ਨਾਮ ਆ ਤੁਹਾਡਾ ਤੇ ਕਿੱਥੋਂ ਆਏ ਤੁਸੀਂ?
ਮੇਰਾ ਨਾਮ ਕੁਲਦੀਪ ਸਿੰਘ ਖਖਰਾਣਾ, ਜ਼ਿਲ੍ਹਾ ਮੋਗਾ ਜੀ, ਕਿਰਤੀ ਕਿਸਾਨ ਯੂਨੀਅਨ ਬਲਾਕ 2 ਦਾ ਪ੍ਰਧਾਨ।
ਕੀ ਮੰਗਾਂ ਨੇ, ਕਿੱਥੇ ਜਾਣਾ ਸੀ, ਕੀ ਪਲਾਨ ਸੀ ਤੁਹਾਡਾ ਅੱਜ?
ਅੱਜ ਅਸੀਂ ਕਿਸਾਨ ਸੰਯੁਕਤ ਮੋਰਚੇ ਦੇ ਸੱਦੇ ਦੇ ਤਹਿਤ ਚੰਡੀਗੜ੍ਹ ਨੂੰ ਜਾਣ ਵਾਸਤੇ ਆਏ ਸੀਗੇ। ਮੋਗੇ ਦੇ ਵਿੱਚੋਂ ਫਤਿਹਗੜ੍ਹ ਸਾਹਿਬ ਰੁਕੇ ਸੀਗੇ ਇਸ਼ਨਾਨ ਪਾਣੀ ਕਰਨ ਵਾਸਤੇ, ਤੇ ਪਰ ਜਦੋਂ ਇੱਥੋਂ ਤੁਰਨ ਦੀ ਤਿਆਰੀ ਕਰ ਰਹੇ ਸੀ ਉਦੋਂ ਨੂੰ ਪੰਜਾਬ ਪੁਲਿਸ ਨੇ ਆ ਕੇ ਸਾਨੂੰ ਇੱਥੇ ਰੋਕ ਲਿਆ। ਅਸੀਂ MSP 22 ਫਸਲਾਂ ਦੇ ਉੱਤੇ ਮੰਗ ਆ ਜਿਹੜੀ ਕਿਸਾਨ ਸੰਯੁਕਤ ਮੋਰਚੇ ਵੱਲੋਂ MSP ਦੀਆਂ ਫਸਲਾਂ ਤੇ ਮੰਗ ਨੂੰ ਲੈ ਕੇ ਚੱਲੇ ਆ। ਨਹਿਰੀ ਪਾਣੀ ਹਰ ਖੇਤ ਤੱਕ ਪਹੁੰਚਾਉਣ ਦੇ ਲਈ ਸਰਕਾਰ ਨੂੰ ਮੰਗ ਕੀਤੀ ਆ, ਨਹਿਰੀ ਪਾਣੀ ਦਿੱਤਾ ਜਾਵੇ, ਪੀਣ ਵਾਲਾ ਪਾਣੀ ਸਾਫ਼ ਸੁਥਰਾ, ਕਿਉਂਕਿ ਅੱਜ ਸਾਡਾ ਧਰਤੀ ਹੇਠਲਾ ਪਾਣੀ ਆ ਜਿਹੜਾ ਜ਼ਹਿਰੀਲਾ ਹੋ ਚੁੱਕਿਆ, ਕੈਂਸਰ ਵਰਗੀਆਂ, ਕਾਲੇ ਪੀਲੇ ਵਰਗੀਆਂ ਭਿਆਨਕ ਬਿਮਾਰੀਆਂ ਹਰ ਘਰ ਤੱਕ ਪਹੁੰਚ ਰਹੀਆਂ। ਇਸ ਕਰਕੇ ਕਿਸਾਨ ਸੰਯੁਕਤ ਮੋਰਚੇ ਵੱਲੋਂ ਮੰਗ ਕੀਤੀ ਜਾ ਰਹੀ ਆ ਵੀ ਪੀਣ ਵਾਲਾ ਪਾਣੀ, ਜਿੱਥੇ ਸਾਡੇ ਖੇਤਾਂ ਨੂੰ ਸਾਫ਼ ਸੁਥਰਾ ਪਾਣੀ ਦਿੱਤਾ ਜਾਵੇ, ਉੱਥੇ ਨਾਲ ਪੀਣ ਵਾਲਾ ਪਾਣੀ ਵੀ ਆ ਜਿਹੜਾ ਸਾਫ਼ ਸੁਥਰਾ ਸਾਡੇ ਘਰਾਂ ਤੱਕ ਦਿੱਤਾ ਜਾਵੇ। ਸੋ ਇਹਨਾਂ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਜਾ ਰਹੇ ਸੀ, ਪਰ ਪੰਜਾਬ ਸਰਕਾਰ ਆ ਜਿਹੜੀ ਬਿਲਕੁਲ ਅੱਜ ਕਾਰਪੋਰੇਟ ਘਰਾਣਿਆਂ ਦੀ ਝੋਲੀ ਦੇ ਵਿੱਚ ਬੈਠੀ ਆ ਜਿਹੜੀ ਸਾਫ਼ ਦਿਖਾਈ ਦੇ ਰਹੀ ਆ, ਕਿਉਂਕਿ ਇਹ ਸਰਕਾਰ ਪੰਜਾਬ ਦੇ ਕਿਸਾਨਾਂ ਨੂੰ ਉਜਾੜਨ ਦੇ ਲਈ ਪੱਬਾਂ ਭਾਰ ਹੋ ਚੁੱਕੀ ਆ। ਉਹਦੇ ਵਿੱਚੋਂ ਹੀ ਅੱਜ ਦਾ ਜਿਹੜਾ ਸਾਨੂੰ ਦਿਸ ਰਿਹਾ, ਥਾਂ ਥਾਂ ਤੇ ਨਾਕੇ ਲਾ ਕੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ।
ਮੁੱਖ ਮੰਤਰੀ ਵੱਲੋਂ ਕੱਲ ਮੀਟਿੰਗ ਕੀਤੀ ਗਈ ਸੀ, ਕਿਵੇਂ ਦਾ ਰਵੱਈਆ ਰਿਹਾ ਕੱਲ ਮੀਟਿੰਗ ਦੇ ਵਿੱਚ?
ਬਹੁਤ ਘਟੀਆ ਰਵੱਈਆ ਰਿਹਾ। ਅੱਜ ਤੱਕ ਪੰਜਾਬ ਦੇ ਵਿੱਚ ਇਹੋ ਜਿਹਾ ਇੱਕ ਵੀ ਮੁੱਖ ਮੰਤਰੀ ਨਹੀਂ ਵੇਖਿਆਗਾ ਜਿਹਨੂੰ ਗੱਲ ਕਰਨ ਦਾ ਹੀ ਸਲੀਕਾ ਨਹੀਂ ਹੈਗਾ। ਸਾਡੇ ਕਿਸਾਨ ਸੰਯੁਕਤ ਮੋਰਚੇ ਦੇ ਇਹੋ ਜਿਹੇ ਆਗੂ ਉਸ ਮੀਟਿੰਗ ਦੇ ਵਿੱਚ ਬੈਠੇ ਸੀ ਜਿਨ੍ਹਾਂ ਨੇ 35-35, 40-40 ਸਾਲ ਪੰਜਾਬ ਦੇ ਲਈ, ਕਿਸਾਨੀ ਦੇ ਲਈ ਲਾਤੇ, ਜਿਨ੍ਹਾਂ ਨੂੰ ਕਿਸਾਨ ਦੀ ਜੜ ਦਾ ਪਤਾ ਕਿ ਕਿਸਾਨ ਕਿਵੇਂ ਖੁਸ਼ਹਾਲ ਹੋ ਸਕਦਾ, ਉਹਨਾਂ ਦੇ ਨਾਲ ਇਹੋ ਜਿਹੇ ਰਵੱਈਏ ਦੇ ਨਾਲ ਗੱਲ ਕਰਨੀ ਇਹ ਬਹੁਤ ਮੰਦਭਾਗੀ ਆ ਪੰਜਾਬ ਦੇ ਲੋਕਾਂ ਲਈ, ਪੰਜਾਬ ਦੀ ਕਿਸਾਨੀ ਲਈ। ਇਹੋ ਜਿਹਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਅਸੀਂ ਫਤਿਹਗੜ੍ਹ ਦੀ ਧਰਤੀ ਤੋਂ ਇਹ ਅਰਦਾਸ ਕਰਦੇ ਹਾਂ ਕਿ ਇਹੋ ਜਿਹਾ ਘਟੀਆ ਮੁੱਖ ਮੰਤਰੀ ਦੁਬਾਰਾ ਪੰਜਾਬ ਦੇ ਵਿੱਚ ਕਦੇ ਪੈਦਾ ਨਾ ਹੋਵੇ।
ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਏ ਸੀ, ਉਹਨਾਂ ਨੇ ਕਿਹਾ ਸੀ ਕਿ ਕਿਸੇ ਨੂੰ ਧਰਨੇ ਤੇ ਨਹੀਂ ਬੈਠਣ ਦਿੱਤਾ ਜਾਊਗਾ ਤੇ ਪੰਜਾਬ ਦੇ ਪਾਣੀਆਂ ਦੀ ਰਾਖੀ ਕੀਤੀ ਜਾਊਗੀ ਤੇ ਪੰਜਾਬੀਅਤ ਦੀ ਰਾਖੀ ਕੀਤੀ ਜਾਊਗੀ ਤੇ ਕਿਸਾਨਾਂ ਦੇ ਲੋਕਾਂ ਦਾ ਆਰਥਿਕ ਪੱਧਰ ਉੱਚਾ ਚੁੱਕਿਆ ਜਾਊਗਾ। ਅੱਜ ਕੀ ਕਹਿਣਾ, ਅੱਜ ਦੂਜੇ ਪਾਸੇ ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਉਹ ਜਿਹੜੇ ਵਾਅਦੇ ਸੀਗੇ ਉਹ ਭਗਵੰਤ ਮਾਨ ਸਿਉਂ ਦੇ ਸੀਗੇ, ਉਦੋਂ ਮਾਸਟਰ ਮਹਿੰਦਰ ਦੇ ਮੁੰਡੇ ਦੇ ਵਾਅਦੇ ਸੀ। ਅੱਜ ਉਹ ਮਾਸਟਰ ਮਹਿੰਦਰ ਦਾ ਮੁੰਡਾ ਨਹੀਂ ਰਹਿ ਗਿਆ ਜਦੋਂ ਮੁੱਖ ਮੰਤਰੀ ਬਣ ਗਿਆ। ਉਹ ਅੱਜ ਮੁੰਡਾ ਰਹਿ ਗਿਆ ਕਾਰਪੋਰੇਟ ਘਰਾਣਿਆਂ ਦਾ, ਉਹਨਾਂ ਦਾ ਦਲਾਲ ਬਣ ਗਿਆ। ਉਹਨਾਂ ਦਾ ਦਲਾਲ ਬਣ ਕੇ, ਕਾਰਪੋਰੇਟ ਘਰਾਣਿਆਂ ਦਾ ਪੁੱਤ ਬਣ ਕੇ ਉਹਨਾਂ ਨੂੰ ਕਮਾਈ ਕਰਕੇ ਦੇ ਰਿਹਾ। ਅੱਜ ਉਹਨਾਂ ਨੂੰ ਕਿਸਾਨ ਆ ਜਿਹੜਾ ਉਹਨਾਂ ਨੂੰ ਦਿਖ ਰਿਹਾ, ਕਿਸਾਨ ਅੱਤਵਾਦੀ ਦਿਸ ਰਿਹਾ, ਕਿਸਾਨ ਵੱਖਵਾਦੀ ਦਿਖ ਰਿਹਾ। ਇਸ ਕਰਕੇ ਉਹ ਮੰਗਾਂ ਜਿਹੜੀਆਂ ਪਹਿਲਾਂ ਗੱਲ ਕਰਦਾ ਸੀ, ਅੱਜ ਉਹਨਾਂ ਮੰਗਾਂ ਦੇ ਉੱਤੋਂ ਉਹਦਾ ਸਿਰ ਉੱਤੇ ਉੱਠ ਚੁੱਕਿਆ।
ਤੁਸੀਂ ਕਿਵੇਂ ਐਡਾ ਵੱਡਾ ਦੋਸ਼ ਲਾ ਰਹੇ ਕਿ ਕਰਪਟ ਨੇ? ਉਹ ਤਾਂ ਕਹਿ ਰਹੇ ਕਿ ਮੈਂ ਕੱਲ ਉਹਨਾਂ ਦਾ ਬਿਆਨ ਸੁਣਿਆ ਨਾ ਤੁਸੀਂ, ਕਹਿੰਦੇ 1 ਰੁਪਈਆ ਨਹੀਂ ਮੈਂ ਰਿਸ਼ਵਤ ਦਾ ਖਾਧਾ। ਤੁਸੀਂ ਕਿਵੇਂ ਦੇਖਦੇ ਹੋ?
ਤੇ ਉਹਦੇ MLA 50 50 55 55 lakh ਰੁਪਈਏ ਦੇ ਵਿੱਚ ਜਿਹੜੀਆਂ ਟਰੱਕ ਯੂਨੀਅਨ ਦੀਆਂ ਪ੍ਰਧਾਨਗੀਆਂ ਵੇਚ ਰਹੇ ਆ, ਤੇ ਐਦੂੰ ਉੱਤੇ ਹੋਰ ਉਹਦੇ ਉੱਤੇ ਕੀ ਦੋਸ਼ ਲਾ ਦਈਏ ਜਿਹਦੇ MLA ਲੱਖਾਂ ਰੁਪਈਆ ਦੇ ਵਿੱਚ ਛੋਟੀਆਂ ਜਿਹੀਆਂ ਯੂਨੀਅਨਾਂ ਦੇ ਵਿੱਚੋਂ ਜਿਨ੍ਹਾਂ ਦੇ ਇੱਕ ਇੱਕ ਦੋ ਦੋ ਟਰੱਕ ਪਾਏ ਲੋਕਾਂ ਦਾ, ਜਿਨ੍ਹਾਂ ਦੇ ਗੁਜ਼ਾਰੇ ਜੋਗਾ ਚੁੱਲ੍ਹਾ ਚੱਲਦਾ। ਤੇ ਭਗਵੰਤ ਮਾਨ ਇਹ ਕਹਿੰਦਾ ਹੁੰਦਾ ਸੀ ਅਸੀਂ ਚੁੱਲ੍ਹੇ ਬੁਝੇ ਹੋਇਆਂ ਦੇ ਵਿੱਚ ਅੱਗ ਜਗਾਵਾਂਗੇ, ਅੱਜ ਜਗਦੇ ਚੁੱਲ੍ਹਿਆਂ ਦੇ ਵਿੱਚ ਪਾਣੀ ਪਾ ਰਿਹਾ ਹੈ ਭਗਵੰਤ ਮਾਨ। ਸੋ ਇਸ ਭਗਵੰਤ ਮਾਨ ਤੇ ਦੋਸ਼ ਬਿਲਕੁਲ ਸੱਚੇ ਲੱਗ ਰਹੇ ਆ। ਇਹ ਭਗਵੰਤ ਮਾਨ ਆਮ ਤੋਂ ਖਾਸ ਵਿਖਾਈ ਦਿੰਦਾ ਲੋਕਾਂ ਨੂੰ ਆਮ। ਇਹ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਐਡੇ ਐਡੇ ਕਾਫਲੇ ਸਿਕਿਉਰਟੀਆਂ ਦੇ ਲੈ ਕੇ ਤੁਰਦੇ ਆ, ਜੇ ਇਹਨਾਂ ਨੂੰ ਡਰ ਆ ਤੇ ਘਰੇ ਬਹਿ ਜਾਵੇ। ਅੱਜ ਦੇ ਇਤਿਹਾਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਸਾਰੇ ਮੁੱਖ ਮੰਤਰੀਆਂ ਨਾਲੋਂ ਸਿਕਿਉਰਿਟੀ ਜ਼ਿਆਦਾ, ਆਪਦੇ ਘਰ ਦੀ ਨੂੰ ਸਿਕਿਉਰਿਟੀ, ਆਪਦੀ ਮਾਂ ਨੂੰ ਸਿਕਿਉਰਿਟੀ, ਆਪਦੇ ਜੀਜੇ ਨੂੰ ਸਿਕਿਉਰਿਟੀ, ਆਪਦੀ ਭੈਣ ਨੂੰ ਸਿਕਿਉਰਿਟੀ, ਤੇ ਤੀਜਾ ਜਿਹੜਾ ਇਹਨਾਂ ਦਾ ਨਾ ਸੱਦੀ ਨਾ ਸਦਾਈ ਜਿਹੜਾ ਦਿੱਲੀ ਵਾਲਾ ਅਰਵਿੰਦਰ ਕੇਜਰੀਵਾਲ ਵਾਲਾ, ਉਹਨੂੰ ਵੱਖਰੀ ਸਿਕਿਉਰਿਟੀ। ਪੰਜਾਬ ਦੇ ਪੈਸਾ ਜਿਹੜਾ ਪੰਜਾਬ ਦਾ ਪੈਸਾ ਸਿਕਿਉਰਟੀਆਂ ਦੇ ਵਿੱਚ ਹੀ ਬਰਬਾਦ ਕਰ ਰਿਹਾ। ਇੱਥੋਂ ਪਤਾ ਲੱਗਦਾ ਕਿ ਆਮ ਤੋਂ ਖਾਸ ਬਣਿਆ ਮੁੱਖ ਮੰਤਰੀ ਆ ਜਿਹੜਾ ਭਗਵੰਤ ਮਾਨ।
ਆਮ ਤੋਂ ਖਾਸ ਬਣਿਆ ਮੁੱਖ ਮੰਤਰੀ ਭਗਵੰਤ ਮਾਨ, ਕਿਸਾਨਾਂ ਦਾ ਕਹਿਣਾ ਹੈ, ਕਿਸਾਨ ਆਗੂ ਆ, ਯੂਥ ਦਾ ਪ੍ਰਧਾਨ ਆ, ਗੱਲਬਾਤ ਕਨਵੀਨਰ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਕਹਿਣਾ ਤੁਸੀਂ ਯੂਥ ਦੇ ਵਿੱਚ ਹੋ, ਕਿਵੇਂ ਦੇਖਦੇ ਹੋ ਕਿ ਸਰਕਾਰ ਦੀਆਂ ਦੋਵੇਂ ਸਰਕਾਰਾਂ ਦੀ ਕਾਰਜਸ਼ੈਲੀ ਨੂੰ ਕਿਵੇਂ ਦੇਖਦੇ ਹੋ?
ਅੱਜ ਦੇ ਟਾਈਮ ਜਿਹੜੀ ਭਗਵੰਤ ਮਾਨ ਸਰਕਾਰ ਆ, ਜਿਵੇਂ ਪਹਿਲਾਂ ਕਿਸਾਨਾਂ ਨੇ ਕਿਹਾ ਸੀ ਕਿ ਇਹ ਭਾਜਪਾ ਦੀ ਬੀ ਟੀਮ ਆ, ਇਹ ਅੱਜ ਭਾਜਪਾ ਦੀ ਬੀ ਟੀਮ ਬਣ ਕੇ ਸਾਬਤ ਹੋ ਰਹੀ ਹੈ। ਜਿਵੇਂ ਸਾਡੇ ਪੂਰੇ ਸਵਾ ਸਾਲ ਤੋਂ ਸਾਡੇ ਖਨੌਰੀ ਬਾਰਡਰ ਤੇ ਸਾਡੇ ਦੂਜੀਆਂ ਐਸਕੇਐਮ ਧਰਨੇ ਚੱਲ ਰਹੇ ਆ, ਉਹਨਾਂ ਨੂੰ ਹਰਿਆਣੇ ਦੀ ਬੀਜੇਪੀ ਸਰਕਾਰ ਅੱਗੇ ਲੰਘਣ ਨਹੀਂ ਦੇ ਰਹੀ ਕਿ ਅੱਗੇ ਜਾ ਕੇ ਮੋਦੀ ਹਕੂਮਤ ਉਹਨਾਂ ਨੂੰ ਰੋਕਤੀ, ਉਹਨਾਂ ਦੇ ਉੱਤੇ ਪਾਣੀ ਦੀਆਂ ਬੁਛਾੜਾਂ, ਉਹਨਾਂ ਤੇ ਗੋਲੀਆਂ ਚਲਾਈਆਂ ਤੱਕ ਚਲਾਈਆਂ ਜਾਂਦੀਆਂ, ਸਾਡੇ ਆਗੂ ਸਾਡੇ ਕਿਸਾਨ ਤੱਕ ਮਾਰੇ ਜਾਂਦੇ ਆ। ਉਹੀ ਰਵੱਈਆ ਅੱਜ ਭਗਵੰਤ ਮਾਨ ਦਾ ਪੰਜਾਬ 'ਚ ਪੰਜਾਬ ਦੇ ਲੋਕਾਂ ਪ੍ਰਤੀ ਅਪਣਾਇਆ ਹੋਇਆ ਵਾ। ਭਗਵੰਤ ਮਾਨ ਲੋਕਾਂ ਨੂੰ ਮਾਰਨਾ ਚਾਹੁੰਦਾ, ਕੁਚਲਣਾ ਚਾਹੁੰਦਾ। ਅੱਜ ਭਗਵੰਤ ਮਾਨ ਪੂਰੇ ਹੰਕਾਰ ਦੇ ਵਿੱਚ ਆ, ਉਹ ਕਹਿੰਦਾ ਜੇ ਤੁਹਾਡੀ ਹਿੰਮਤ ਚੰਡੀਗੜ੍ਹ ਵੜ ਕੇ ਦਿਖਾਓ। ਅਸੀਂ ਅੱਜ ਚੰਡੀਗੜ੍ਹ ਜਾਣ ਦੀ ਤਿਆਰੀਆਂ ਅਸੀਂ ਪਿੰਡੋਂ ਪਿੰਡੀ ਵੱਢ ਕੇ ਤੁਰੇ ਆ। ਅਸੀਂ ਆਪਣੇ ਮੋਗੇ ਜ਼ਿਲ੍ਹੇ ਤੁਰ ਕੇ ਫਤਿਹਗੜ੍ਹ ਸਾਹਿਬ ਤੱਕ ਆ ਗਏ। ਅਸੀਂ ਆਪਣੀਆਂ ਮਗਰਲੀ ਟੀਮਾਂ ਦੀ ਵੇਟ ਕਰ ਰਹੇ ਹਾਂ। ਸਾਡੀਆਂ ਮਗਰਲੀ ਟੀਮਾਂ ਜਿਵੇਂ ਜਿਵੇਂ ਚੱਲੇ ਪਏ ਵੇ, ਰਾਤ ਦੇ ਸਾਥੀ ਤੁਰੇ ਵੇ ਆ, ਸਾਰੇ ਪੜਾਅ ਦਾ ਪੜਾਅ ਇੱਕ ਥਾਂ ਇਕੱਠੇ ਹੋਵਾਂਗੇ। ਅਸੀਂ ਇਕੱਠੇ ਹੋ ਕੇ ਚੰਡੀਗੜ੍ਹ ਜਾਣਾ ਪ੍ਰੋਗਰਾਮ ਆ। ਜੇ ਸਾਡਾ ਐਸਕੇਐਮ ਕਹੂਗਾ ਵੀ ਚੰਡੀਗੜ੍ਹ ਅੱਗੇ ਜਾਣਾ ਤਾਂ ਉੱਥੇ ਅਸੀਂ ਜਾਵਾਂਗੇ। ਫਿਲਹਾਲ ਜਿਹੜੇ ਪ੍ਰੋਗਰਾਮ ਇਹ ਲੱਗ ਰਹੇ ਆ, ਸਰਕਾਰ ਦਾ ਰਵੱਈਆ ਬਹੁਤ ਮਾੜਾ ਹੈ। ਪੂਰੇ ਪੂਰੇ ਅਮਿਤ ਸ਼ਾਹ ਦੀ ਸ਼ਹਿ ਦੇ ਉੱਪਰ ਬੀਜੇਪੀ ਦੇ ਰਾਹ ਤੇ ਭਗਵੰਤ ਮਾਨ ਤੁਰਿਆ ਹੋਇਆ।
ਪੁਲਿਸ ਨੇ ਤੁਹਾਨੂੰ ਰੋਕ ਲਿਆ, ਕਿਵੇਂ ਜਾਓਗੇ ਤੁਸੀਂ ਅੱਗੇ, ਕਿਵੇਂ ਵਧੋਗੇ?
ਅਸੀਂ ਆਪਣੇ ਇੱਥੇ ਅਸੀਂ ਰੁਕੇ ਹਾਂ ਗੁਰਦੁਆਰਾ ਸਾਹਿਬ ਤੇ ਲੰਗਰ ਪਾਣੀ ਛਕਾਂਗੇ। ਜਿਵੇਂ ਸਾਨੂੰ ਮਗਰੋਂ ਹੁਕਮ ਹੁੰਦਾ, ਸਾਡੀਆਂ ਮਗਰਲੀ ਟੀਮ ਸਾਡੇ ਜੱਥੇ ਆਉਣਗੇ, ਜੱਥਿਆਂ ਹਿਸਾਬ ਨਾਲ ਅਸੀਂ ਅਗਲਾ ਫੈਸਲਾ ਲਵਾਂਗੇ। ਜੇ ਸਾਡੇ ਜੱਥੇ ਆਉਂਦੇ ਆ ਤਾਂ ਸਾਨੂੰ ਜੋ ਵੀ ਸਾਨੂੰ ਕਰਨਾ ਪਿਆ ਅੱਗੇ ਜਾਣ ਵਾਸਤੇ, ਜਿਹੜਾ ਫੈਸਲਾ ਆਊਗਾ ਤਾਂ ਅਸੀਂ ਅੱਗੇ ਜਾਵਾਂਗੇ।
ਠੀਕ ਹੈ ਨਾ?
ਦੇਖੋ ਜੀ, ਇਹ ਮੁੱਖ ਮੰਤਰੀ ਗੱਲ ਗੱਲ ਤੇ ਬਦਲਣ ਵਾਲਾ ਮੁੱਖ ਮੰਤਰੀ ਆ। ਇਹ ਸਾਥੀ ਦੀ ਗੱਲ ਨੂੰ ਅੱਗੇ ਵਧਾਉਣਾ। ਜਦੋਂ ਤਾਂ ਸਾਡੇ ਦਿੱਲੀ ਨੂੰ ਜਾ ਰਹੇ ਸੀ ਕਿਸਾਨ, ਉਦੋਂ ਗੋਲੀ ਮਾਰ ਕੇ ਸਾਡਾ ਨੌਜਵਾਨ ਕਿਸਾਨ ਸ਼ਹੀਦ ਕੀਤਾ ਗਿਆ, ਕਈ ਕਿਸਾਨ ਫੱਟੜ ਕੀਤੇ ਗਏ, ਤੇ ਉਦੋਂ ਇਹ ਮੁੱਖ ਮੰਤਰੀ ਕਹਿੰਦਾ ਸੀ, ਕੀ ਗੱਲ ਪੰਜਾਬ ਦੇ ਲੋਕਾਂ ਦੀ ਰਾਜਧਾਨੀ ਦਿੱਲੀ ਆ, ਕੀ ਗੱਲ ਪੰਜਾਬ ਦੇ ਲੋਕਾਂ ਨੂੰ ਹੱਕ ਨਹੀਂ ਹੈ ਆਪਦੀ ਰਾਜਧਾਨੀ ਦੇ ਵਿੱਚ ਜਾਣ ਦਾ? ਬੀਜੇਪੀ ਸਰਕਾਰ ਆ ਜਿਹੜੀ, ਦਿੱਲੀ ਸਰਕਾਰ ਕਿਸਾਨਾਂ ਦੇ ਨਾਲ ਗਲਤ ਕਰ ਰਹੀ ਆ। ਤੇ ਅੱਜ ਭਗਵੰਤ ਮਾਨ ਨੂੰ ਪੁੱਛਦੇ ਆ ਕਿ ਕੀ ਗੱਲ ਪੰਜਾਬ ਦੇ ਲੋਕਾਂ ਦੀ ਰਾਜਧਾਨੀ ਚੰਡੀਗੜ੍ਹ ਨਹੀਂ ਹੈ? ਪੰਜਾਬ ਦੇ ਪਿੰਡ ਉਜਾੜ ਕੇ ਚੰਡੀਗੜ੍ਹ ਸਾੜਿਆ ਗਿਆ, ਤੇ ਅੱਜ ਤੂੰ ਕਿਉਂ ਕਿਸਾਨਾਂ ਨੂੰ ਚੰਡੀਗੜ੍ਹ ਦੇ ਵਿੱਚ ਵੜਨ ਤੋਂ ਰੋਕ ਰਿਹਾ, ਪੰਜਾਬ ਦੀ ਰਾਜਧਾਨੀ ਦੇ ਵਿੱਚ ਵੜਨ ਤੋਂ ਰੋਕ ਰਿਹਾ? ਸੋ ਇਸ ਕਰਕੇ ਅਸੀਂ ਕਹਿੰਦੇ ਆ, ਏ ਤੇ ਬੀ ਟੀਮ, ਇਹ ਜਿਹੜੀ ਬੀਜੇਪੀ ਆ ਤੇ ਬੀ ਆ ਜਿਹੜੀ ਆਮ ਆਦਮੀ ਆ, ਇਹ ਦੋਨੇ ਇੱਕ ਕਹਿੰਦੇ ਖਤਮ ਹੋ ਜਾਊਗਾ, ਦੂਜੇ ਨੂੰ ਚੱਕ ਲਾਂਗੇ, ਇਹ ਦੋਨੇ ਇਕੱਠੇ ਹੀ ਖਤਮ ਕਰਾਂਗੇ। ਇਹ ਕਿਸਾਨ ਸੰਯੁਕਤ ਮੋਰਚੇ ਦਾ ਦਾਅਵਾ, ਇਹਨਾਂ ਨੂੰ ਖਤਮ ਕਰਕੇ ਸਾਹ ਲਵਾਂਗੇ, ਓਨਾ ਚਿਰ ਅਸੀਂ ਵੀ ਟਿਕਣ ਵਾਲੇ ਨਹੀਂ।
ਕਿਸਾਨਾਂ ਦੇ ਮਨਾਂ ਦੇ ਵਿੱਚ ਰੋਸ ਆ। ਕਿਸਾਨਾਂ ਵੱਲੋਂ ਬੜੇ ਰੋਹ ਨਾਲ ਕਿਹਾ ਜਾ ਰਿਹਾ ਕਿ ਦੋਵੇਂ ਸਰਕਾਰਾਂ ਦਾ ਜਿਹੜਾ ਤਖਤਾ ਪਲਟ ਦਿੱਤਾ ਜਾਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੋਵੇਂ ਸਰਕਾਰਾਂ ਨੂੰ ਲਾਂਭੇ ਕਰ ਦਿੱਤਾ ਜਾਵੇਗਾ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।